ਨਨਕਾਣਾ ਸਾਹਿਬ ਕਰੀਬ 15 ਸਾਲ ਪਹਿਲਾਂ ਭਾਰਤ ਵਾਲੇ ਪਾਸਿਓਂ ਜੱਥਾ ਮੱਥਾ ਟੇਕਣ ਗਿਆ ਸੀ, ਜਿਸ ਦੇ ਵਿੱਚ ਮਸ਼ਰਾਵਾ ਪਿੰਡ ਦੇ ਵਿਅਕਤੀ ਨੂੰ ਪਾਕਿਸਤਾਨ ਦੇ ਬਜ਼ੁਰਗ ਖੁਰਸ਼ੀਦ ਅਹਿਮਦ ਮਿਲੇ, ਜਿਸ ਮਗਰੋਂ ਇਸ ਬਜ਼ੁਰਗ ਨੂੰ ਭਾਰਤ ਲੈ ਕੇ ਜਾਣ ਦਾ ਉਪਰਾਲਾ ਸ਼ੁਰੂ ਹੋਇਆ। ਹੁਣ 15 ਸਾਲ ਬਾਅਦ ਪਾਕਿਸਤਾਨ ਸਰਕਾਰ ਨੇ ਇਸ ਬਜ਼ੁਰਗ ਨੂੰ ਵੀਜ਼ਾ ਦਿੱਤਾ ਤੇ ਹੁਣ ਪਾਕਿਸਤਾਨ ਤੋਂ ਕਰੀਬ 77 ਸਾਲ ਬਾਅਦ ਬਜ਼ੁਰਗ ਆਪਣੇ ਜੱਦੀ ਪਿੰਡ ਮਸ਼ਰਾਵਾ ਪਹੁੰਚਿਆ, ਜਿੱਥੇ ਪਿੰਡ ਵਾਸੀਆਂ ਨੇ ਇਸ ਬਜ਼ੁਰਗ ਦਾ ਭਰਪੂਰ ਸਵਾਗਤ ਕੀਤਾ ਅਤੇ ਪਿੰਡ ਘੁੰਮ ਕੇ ਪੁਰਾਣੀਆਂ ਯਾਦਾਂ ਤਾਜ਼ਾ ਕਰਦੇ ਹੋਏ ਨਜ਼ਰ ਆਏ। ਖੁਰਸ਼ੀਦ ਅਹਿਮਦ ਨੇ ਕਿਹਾ ਕਿ ਇਸ ਪਿੰਡ ਦੇ ਵਿੱਚ ਆ ਕੇ ਉਹਨਾਂ ਨੂੰ ਇੱਦਾਂ ਮਹਿਸੂਸ ਹੋ ਰਿਹਾ ਕਿ ਮਾਨੋ ਜਿਉਂਦੇ ਜੀ ਹੀ ਉਹਨਾਂ ਨੇ ਹਜ ਕਰ ਲਿਆ।
ਉਹ ਚਿਰ ਬੜਾ ਹੋ ਗਿਆ, ਅਜ ਦੀਆਂ ਗਲਾਂ। ਹਾਂ। ਉਹ ਜੰਮ ਕੇ ਲੋਕ ਬੁੱਢੇ ਹੋ ਗਏ।
47 ਚ ਜਾਣੀ ਗਏ ਸੀ।
ਹਾਂ। ਹਾਂ।
ਤੇ ਅੱਜ ਵਾਪਸ ਪਿੰਡ ਆਏ ਹੋ, ਕਿੰਨੇ ਸਾਲਾਂ ਬਾਅਦ ਆਏ ਤੇ ਕਿੱਦਾਂ ਦਾ ਲੱਗਦਾ ਪਿਆ?
70-80 ਸਾਲ ਤੋਂ ਬਾਅਦ ਆਇਆ ਮੈਂ। ਹਾਂ। ਹਾਂ। ਇੱਕ ਵਾਰ ਮੈਂ ਚਾਰਾ ਕੀਤਾ, ਮੈਂ ਬਟਾਲਿਓਂ ਮੁੜ ਗਿਆ। ਪਾਸਪੋਰਟ ਮੇਰੇ ਕੋਲ ਕੋਈ ਨਹੀਂ ਸੀ। ਬਟਾਲਿਓਂ ਮੈਂ ਮੁੜ ਗਿਆ। ਉਹਨਾਂ ਮੈਂ ਉੱਥੇ ਰਾਤ ਰਿਹਾ, ਹਾਂ, ਬਟਾਲੇ। ਸਵੇਰੇ ਮੈਂ ਉੱਠਿਆ ਤੇ ਜਦ ਮੈਂ ਜਾਣਾ ਆਪਣੇ ਪਿੰਡ ਨੂੰ ਆਉਣਾ, ਮੀਆਂ ਸਾਹਿਬ ਦੀ ਕੋਠੀ ਜਿਹੜੀ ਹੈ ਨਾ, ਉੱਥੇ ਮੈਂ ਉਹ ਲੰਘ ਗਿਆ। ਹਾਂ, ਖੁਰਲੀ ਬਣੀ ਹੈ ਉਹ ਬਾਗ ਦੇ ਨਾਲ ਨਾਲ, ਮਾਲ ਪਾਣੀ
ਅੱਜ ਜਦੋਂ ਹੁਣ ਆਪਣੇ ਪਿੰਡ ਆਏ ਹੋ, ਪੁਰਾਣੀਆਂ ਯਾਦਾਂ ਆਈਆਂ, ਕੀ ਯਾਦ ਕੀਤਾ ਪੁਰਾਣਾ?
ਬੜਾ ਜੀ, ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ। ਇਹ ਤੇ ਹਜ ਹੋ ਗਿਆ। ਹਾਂ। ਥੋੜ੍ਹੀ ਜਿਹੀ ਗੱਲ ਨਹੀਂ ਹੈ।
ਨਾਮ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਤੁਹਾਡੇ ਘਰ ਇਹ ਬਜ਼ੁਰਗ ਆਏ ਨੇ, ਕੀ ਨਾਮ ਇਹਨਾਂ ਦਾ, ਕਿੱਦਾਂ ਸੰਪਰਕ ਚ ਆਏ ਤੁਹਾਡੇ?
ਵੇਖੋ ਜੀ, ਇਹ ਤੇ ਸਤਿਗੁਰ ਦੇ ਕਾਰਜ ਨੇ। ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ। ਇਹਨਾਂ ਦੇ ਕਰਮਾਂ 'ਚ ਅੰਨ ਦਾਣਾ ਸੀ ਇਸ ਪਿੰਡ ਦਾ, ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸਬੱਬ ਬਣਾਇਆ। ਇਹਨਾਂ ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋਈ 15 ਕੁ ਸਾਲ ਪਹਿਲਾਂ, ਮੇਰੇ ਛੋਟੇ ਭਾਈ ਸਾਹਿਬ ਨੇ, ਨੰਬਰਦਾਰ ਹੈ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ। ਆਪਣੇ ਇੱਧਰੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉੱਧਰ ਦਰਸ਼ਨਾਂ ਨੂੰ, ਤੇ ਜਿਹੜੇ ਇੱਧਰੋਂ ਉੱਠ ਕੇ ਉੱਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ, ਉਹਨਾਂ ਨੂੰ ਆਦਤ ਆ ਬਜ਼ੁਰਗਾਂ ਨੂੰ, ਜਾਂ ਜਿਹੜੇ ਆਦਤ ਨਹੀਂ, ਇੱਕ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ, ਕਿਹੜੇ ਜ਼ਿਲ੍ਹੇ ਤੋਂ ਆਏ ਹੋ? ਉਹਨੇ ਦੱਸਿਆ ਕਿ ਅਸੀਂ ਗੁਰਦਾਸਪੁਰ ਤੋਂ ਆਏ ਹਾਂ।
ਕਿਹੜਾ ਪਿੰਡ? ਤਹਿਸੀਲ ਬਟਾਲਾ ਜੀ। ਇਹਨਾਂ ਕਿਹਾ, ਕਿਹੜਾ ਪਿੰਡ ਹੈ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀਂ ਪਿਆ ਤੇ ਇਹਨਾਂ ਨੂੰ ਇੰਜ ਲੱਗਿਆ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜਿਹੀ ਪਈ।
ਪਹੁੰਚ ਗਏ।
ਚਲੋ, ਉਹਨਾਂ ਦੇ ਨਾਲ ਇਹਨਾਂ ਦਾ ਥੋੜ੍ਹਾ ਥੋੜ੍ਹਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹਨਾਂ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਪਿੱਛੋਂ ਨਹੀਂ ਹਟਿਆ ਮੈਂ।
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚੋਂ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ ਤੇ ਇਹ ਕੁਦਰਤੀ ਅਜੇ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ, ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇੱਧਰੋਂ ਬੰਦੇ, ਬੱਚੇ ਜਿਨ੍ਹਾਂ ਦਾ ਜਨਮ ਸੀ, ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਤੇ ਉਹ ਵੀਜ਼ੇ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਅੱਜ ਜਦੋਂ ਫਿਰ ਤੁਹਾਡੇ ਨਾਲ ਘੁੰਮਦੇ ਪਏ ਸੀ, ਆਪਣੀਆਂ ਯਾਦਾਂ ਸਾਂਝੀਆਂ ਕਰਦੇ ਪਏ ਸੀ।
ਮੈਂ ਜੀ ਇਸ ਪਿੰਡ, ਮੈਂ ਕੈਨੇਡਾ ਵਿੱਚ ਰਹਿੰਦਾ ਆ ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਿਰ ਕੱਢ ਸੇਵਾਦਾਰ ਸੀ, ਉਹਨਾਂ ਚੋਂ ਸੀ। ਤੇ ਆਹ ਜਿੰਨੇ ਵੀ ਘਰ, ਗਲੀਆਂ, ਸੱਜਣ ਮਿੱਤਰ, ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ 'ਚ ਰਹਿੰਦੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ, ਸਾਨੂੰ ਵੀ ਉਦਾਂ ਹੀ ਲੱਗਦਾ ਆ। ਤੇ ਮੈਂ ਖੁਦ ਯਕੀਨ ਕਰੋ ਜੀ, ਕਾਫੀ ਸਮੇਂ ਬਾਅਦ ਇਸ ਮੁਹੱਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ, ਬਜ਼ੁਰਗ ਜਿਹੜੇ ਇੱਧਰ ਆਉਂਦੇ ਮਿਲਦੇ ਆ ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੈਚੁਰਲੀ ਜਿਹੜੇ 80 ਸਾਲਾਂ ਬਾਅਦ ਆਏ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ।